ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਚੱਲੇ ਆ ਆਲਮਗੀਰ, ਨਹਾ ਧੋ ਕੇ ਹੋਏ ਆ ਤਿਆਰ, ਬੰਨ੍ਹ ਕੇ ਪੱਗ, ਫਿਰ ਚੱਲਦੇ ਆ ਆਪਾਂ ਆਲਮਗੀਰ ਸਾਹਿਬ ਨੂੰ। ਅੱਜ ਤਰੀਕ 28, ਦਿਨ ਐਤਵਾਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ 28 ਤਰੀਕ, ਦਿਨ ਐਤਵਾਰ। ਚੱਲੇ ਹਾਂ ਆਪਾਂ ਤੁਰ ਕੇ ਗੁਰਦੁਆਰਾ ਆਲਮਗੀਰ ਸਾਹਿਬ, ਪਿੰਡ ਆਲਮਗੀਰ, ਗੁਰਦੁਆਰਾ ਮੰਜੀ ਸਾਹਿਬ, ਸੌਰੀ। ਤੇ ਪਹਿਲਾਂ ਚੱਲਾਂਗੇ ਆਪਾਂ ਆਪਣੇ ਗੁਰਦੁਆਰੇ ਖਾਲਸਾ, ਫਿਰ ਚੱਲਾਂਗੇ ਆਪਾਂ ਆਲਮਗੀਰ ਸਾਹਿਬ ਤੁਰ ਕੇ ਪੈਦਲ। ਦੇਖਦੇ ਹਾਂ ਅੱਜ ਕਿੰਨੇ ਜਾਣੇ ਇਕੱਠੇ ਹੁੰਦੇ ਆ। ਅਸੀਂ ਤਿਆਰ ਹਾਂ, ਚਾਰ ਜਣੇ ਅਸੀਂ ਆ, ਬਾਕੀ ਦੇਖਦੇ ਹਾਂ ਹੋਰ ਕਿੰਨੇ ਹੁੰਦੇ ਆ। ਲਓ ਜੀ, ਟੈਂਟ ਲੱਗੇ ਨੇ ਕੱਲ੍ਹ ਦੇ, ਦੀਵਾਨ ਲੱਗ ਕੇ ਹਟੇ ਨੇ।
ਸਤਿਗੁਰੁ ਨਮः, ਸ੍ਰੀ ਗੁਰਦੇਵੇ ਨਮः। ਸਿਮਰੋ ਸਿਮਰ ਸਿਮਰ ਸੁਖਾਵੋ, ਕਾਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਦਾਸ ਬਿਸੰਬਰ ਏਕੇ, ਨਾਮ ਜਪਤ ਅਗਨਤ ਅਨੇਕੇ। ਜੀ ਵਸਾਵੇ।
ਵਾਹ।
ਤੂੰ ਪਾਰੋ ਸੁਆਮੀ ਮੇਰਾ। ਤੂੰ ਪਾਰੋ ਸੁਆਮੀ ਮੇਰਾ।
ਸੰਤਾਂ ਪਰਵਾਸਾ ਦੇਵਾ।
ਹਾਂਜੀ, ਗੁਰਦੁਆਰਾ ਸਾਹਿਬ ਤੋਂ ਬਾਅਦ ਚੱਲੇ ਆ ਜੀ ਹੁਣ ਵਾਪਸ। ਨਵਾਂ ਬੰਦਾ ਜੁੜਿਆ ਐਤਕੀ ਨਾਲ ਸਾਡੇ, ਤੰਨੂ। ਹਾਂਜੀ, ਤਿਆਰੀ ਪੂਰੀ ਹੈ ਜੀ, ਚੱਲੇ ਆਲਮਗੀਰ ਸਾਹਿਬ। ਬੰਦਾ ਇੱਕੋ ਹੀ ਆ, ਨਿਆਣੇ ਸਾਡੇ ਕੋਲ ਤਿੰਨ ਨੇ ਅੱਜ। ਹੂੰ।
ਚਾਰ।
ਤਿੰਨ ਨਿਆਣੇ ਹੋਏ।
ਤਿੰਨ ਨੇ?
ਹਾਂ, ਤਿੰਨ ਨਿਆਣੇ ਆ। ਸੰਤੇ ਨਿਆਣਾ ਛੁੱਟੀ ਮਾਰੂ ਅੱਜ। ਸਿਆਣੇ ਅੱਜ ਆਪਾਂ ਚਾਰ, ਤਿੰਨ ਤੋਂ ਪੰਜ ਕੁ ਜਣੇ ਹੋਵਾਂਗੇ ਮੈਨੂੰ ਲੱਗਦਾ ਨਾ।
ਅੱਜ ਘੱਟ ਹੋਵਾਂਗੇ।
ਚਲੋ ਦੇਖਦੇ ਆ ਅੱਗੇ ਜਾ ਕੇ।
ਤਿੰਨ।
ਹਾਂਜੀ, ਲੱਗੇ ਆ ਤੁਰਨ। ਕਿੰਨੇ ਜਣੇ ਹੋ ਗਏ ਵੀ ਆਪਾਂ? ਪੰਜ? ਪੰਜ ਜਣੇ ਹੋ ਗਏ। ਚਲੋ ਦੇਖਦੇ ਆ ਕਿੰਨੇ ਜਣੇ ਹੁੰਦੇ ਅੱਜ।
ਜੇ ਇੱਕ ਛੇ, ਛੇ ਤੇ ਤਿੰਨ, ਨੌ ਜਣੇ।
ਲਓ ਜੀ, ਪਹੁੰਚੇ ਜੀਵਨ ਨਗਰ। ਅਜੇ ਵੀ 4:30 ਵੱਜ ਗਏ, 15 ਦਿਨ।
ਹਾਂ।
ਅੱਜ ਬੰਦੇ 11, ਫਿਰ ਵੀ 11 ਹੋ ਹੀ ਜਾਣੇ ਮਤਲਬ।
ਨੌ ਹੋਣਗੇ।
ਨੌ। ਪਿਛਲੀ ਵਾਰ 11 ਸੀ ਨਾ, ਦੋ ਘੱਟ ਗਏ।
ਬੰਦਾ ਤਿਆਰ ਕੀਤਾ ਜੀ,
ਹਾਂ। ਹਾਂ?
ਅੱਛਾ।
ਪਹਿਲਾਂ ਰਾਤ ਨੂੰ ਆਉਣਾ, ਸਪੈਸ਼ਲ ਮੈਂ ਜਾਣਾ, ਸਵੇਰੇ ਫੋਨ ਕੀਤਾ, ਚੱਲ ਜਾ ਕੇ ਆਉਂਦੇ। ਇਹ ਕਹਿੰਦਾ ਯਾਰ ਨਹੀਂ।
ਸਿੱਧੇ ਚੱਲੀਏ ਹੁਣ।
ਸਿੱਧਾ ਨਹੀਂ, ਇੱਧਰ।
ਇੱਧਰ ਪਾਣੀ ਬਹੁਤ ਆ ਯਾਰ।
ਚਲੋ ਸਿੱਧਾ ਚਲੋ, ਸਿੱਧਾ ਚਲੋ, ਸਿੱਧਾ। ਓਏ ਸਿੱਧਾ ਮੁੜ।
ਦੇਖ ਲਓ ਪਹਿਲਾਂ ਪਾਣੀ ਹੈਗਾ।
ਪਰ ਇੱਧਰ ਯਾਰ।
3 ਵਜੇ, 3:30 ਵਜੇ।
ਉਹ ਸਟੈਂਡ ਲਿਆਂਦਾ ਨਹੀਂ?
ਹੂੰ।
ਸਟੈਂਡ।
ਸਟੈਂਡ ਕਰਨਾ ਸੀ।
ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਰੁਕ ਜਾ, ਹੁਣ ਤੈਨੂੰ ਆਈਫੋਨ ਮਿਲ ਜਾਣਾ। ਆ ਰਿਹਾ ਬਾਈ ਬਾਹਰੋਂ।
ਨਹੀਂ, ਆ ਨਹੀਂ ਰਿਹਾ।
ਬਸ ਕੈਂਸਲ ਕਰ, ਕੀ ਹੋ ਗਿਆ?
ਆ ਨਹੀਂ ਰਿਹਾ।
ਪਹਿਲਾਂ ਤਿਆਰ ਸੀ ਉਹਦਾ।
ਨਹੀਂ।
ਲਓ ਜੀ, 4:52 ਹੋ ਗਏ, 4:30 ਤੁਰੇ ਸੀਗੇ। ਜਿੱਥੇ ਕੁ ਲਾਈਟ ਆਉਂਦੀ ਆ, ਉੱਥੇ ਕੁ ਵਧੀਆ ਵੀਡੀਓ ਬਣਦੀ ਆ। ਫਾਟਕਾਂ ਤੇ, ਫਾਟਕਾਂ ਤਾਂ ਲੱਗੇ ਨਹੀਂ ਹੋਏ ਅੱਜ ਤਾਂ। ਠੀਕ ਆ ਟਾਈਮਿੰਗ। ਮੈਂ ਕਿਹਾ 5:10 ਹੋ ਗਏ ਹੋਣੇ ਆ। 40 ਕੁ ਮਿੰਟ ਹੋ ਗਏ ਆਪਾਂ ਨੂੰ ਤੁਰਿਆਂ ਨੂੰ। ਅੱਗੇ ਬੈਠੇ ਹੋਣੇ ਆ ਤਿੰਨ ਜਣੇ ਨਾ।
ਹਾਂ।
ਲੋ, ਅੱਜ ਤਾਂ ਸ਼ਾਂਤੀ ਆ। ਇਹ ਕਹਿੰਦਾ ਅੱਜ ਤਾਂ ਸ਼ਾਂਤੀ ਆ।
ਸਹੀ ਗੱਲ ਆ।
ਹਾਂ, ਅੱਜ ਤਾਂ ਸ਼ਾਂਤੀ ਆ। ਪਿਛਲੀ ਵਾਰ ਦੇਖਿਆ ਲੋਕੀ ਡਰਦੇ ਨਹੀਂ ਸੀ ਟ੍ਰੇਨ ਤੋਂ। ਇੱਕ ਟ੍ਰੇਨ ਲੰਘੀ, ਐਨ ਜਾ ਲੱਗੇ ਮੋਟਰਸਾਈਕਲ ਨਾਲ ਲਾ ਤੇ ਲੈ ਆ ਕੇ।
ਪਤਾ ਯਕੀਨ।
ਲਓ ਜੀ, ਪਹੁੰਚ ਗਏ ਗਿਆਸਪੁਰੇ। ਲਓ।
ਆਏ ਹੋਏ, ਅੱਜ ਤਾਂ ਆਈ ਨਹੀਂ।
ਇਹ ਤਾਂ ਕੋਈ ਹੈ ਨਹੀਂਗਾ।
ਆਈ ਨਹੀਂ।
ਕੋਈ ਵੀ ਨਹੀਂ ਆਇਆ ਹੈਗਾ। ਆਪਾਂ ਪਹਿਲਾਂ ਅੱਜ। ਚਲੋ ਉੱਥੇ ਰੁਕੋ। ਆਓ, ਇੱਥੇ ਬੈਠੋ। ਉਡੀਕਦੇ ਆ, ਕਰਦੇ ਆ ਵੇਟ ਉਹਨਾਂ ਦੀ। ਦੋ ਜਵਾਨ ਰਹਿੰਦੇ ਆ ਅਜੇ ਪਿੱਛੇ, ਤਿੰਨ ਜਵਾਨ ਆ ਪਿੱਛੇ ਨਾ। ਕਰਦੇ ਆ ਵੇਟ, ਫੇਰ ਤੁਰਾਂਗੇ ਬਾਅਦ ਚ। ਆਜੋ, ਆਜੋ, ਤੁਹਾਡੀ ਵੇਟ ਕਰਦੇ ਪਏ ਦੇ ਲਾ। ਆ ਤਿੰਨ ਬੰਦਿਆਂ ਨੇ ਲੇਟ ਕਰਾਇਆ।
ਇਹਨੂੰ ਮੈਂ ਦੱਸ ਹੀ ਦਿੱਤਾ, ਮੈਂ ਕਿਹਾ
ਇਹਨਾਂ ਨੇ ਲੇਟ ਕਰਾਇਆ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਵੱਡੇ ਹੋ ਤਾਂ ਗਏ।
ਵੱਡਿਆਂ ਦਾ ਸਾਥ
ਬੜਾ ਨਹੀਂ ਹੋਇਆ ਜੇ? ਜੇ ਦਾੜ੍ਹੀ ਕਾਲੀ ਕਰ ਲਈ ਤਾਂ ਵੱਡਾ ਨਹੀਂ ਹੋਇਆ ਜੇ, ਨਿਆਣਾ ਜੇ। ਉਹੀ ਕਹਿਣਾ। ਲਓ ਜੀ, ਪਹੁੰਚੇ ਗਿਆਸਪੁਰਾ। 5:30 ਹੋ ਗਏ ਹੋਣੇ ਮੇਰੇ ਖਿਆਲ ਨਾਲ।
5:45।
5:45, 5:45 ਹੋ ਗਿਆ। 5:45, 4:30, ਹਾਂ, 4:30 ਚੱਲੇ ਆ। ਇਹ 33 ਫੁੱਟ ਆਇਆ ਗਿਆਸਪੁਰੇ ਦਾ। ਰੋਡ ਟੁੱਟੇ ਪਏ ਨੇ।
ਇਹ ਕਿੱਥੇ ਪਾਉਂਦੇ ਆ ਅਸੀਂ?
ਇਹ ਇਕੱਠਾ ਕਰਾਂਗੇ, ਬਾਅਦ ਚ ਪਾਵਾਂਗੇ। ਦੇਖ ਲਈ YouTube ਤੇ ਜਾ। ਆਹ ਕਲੋਨੀ ਕੱਟੀ ਆ, ਵਧੀਆ ਕੱਟਦੀ ਕਲੋਨੀ ਇੱਥੇ ਮੈਨੂੰ ਲੱਗਦਾ। ਬਈ ਏਰੀਏ ਚ ਆ। ਲਓ ਜੀ।
ਬੁਲਾਉਂਦੇ ਪਏ ਆਪਾਂ ਨੂੰ।
ਕੁੱਤੇ ਮਿਲ ਗਏ ਫੇਰ। ਇਹ ਹਰੇਕ ਸੰਡੇ ਮਿਲ ਜਾਂਦੇ ਆ। ਇਹਨਾਂ ਨੂੰ ਕਈ ਸਾਲ ਹੋ ਗਏ ਦੇਖਦੇ ਨੂੰ। ਆਹ ਲੈ, ਨਾਲੇ ਹਾਕਾਂ ਮਾਰਦੇ ਆ।
ਹਾਂ, ਵੀ ਆ ਗਏ ਤੁਸੀਂ।
ਵੀ ਆ ਗਏ।
ਕਦੇ ਬੁਲਾਉਂਦੇ। ਇੱਕ ਨਹੀਂ ਆਇਆ।
ਤਿੰਨ ਨੇ ਅੱਜ, ਪਿਛਲੀ ਵਾਰ ਚਾਰ ਸੀ, ਐਤਕੀਂ ਤਿੰਨ ਨੇ।
ਕਾਲਾ ਨਹੀਂ ਹਿੱਲਿਆ।
ਹਾਂ, ਉਹ ਨਹੀਂ ਹਿੱਲਿਆ।
ਇਹ ਵੀ ਦੇਖ ਲਾ,
ਇਹ ਵੀ ਕੁੱਤਾ ਤੇਜ਼ ਹੈਗਾ, ਚਿੱਟਾ ਬੋਲਦਾ ਪਿਆ।
ਆ ਆਪੇ ਜਾਂਦੇ ਦੇਖ ਲਾ ਹਨਾ, ਜਾਣਾ ਨਾ ਨਾਲ।
ਹਾਂ, ਹੈ ਕੁੱਤਾ ਲੱਗੀ ਹੋਈ ਆ, ਉਹ ਨਿਕਲ ਗਈ।
ਆ ਲੈ ਵੀ ਆ ਵੀ ਆ ਗਿਆ ਨਾ, ਇਹੀ ਸੀ।
ਆਹੀ ਸੀ।
ਹਾਂ ਦੇਖ ਲੈ ਕੁਦਰਤੀ ਆਲਮਗੀਰੋਂ ਆਪੇ ਆ ਕੇ ਉਰੇ ਬਹਿ ਜਾਣਾ ਫਿਰ।
ਹਾਂ।
ਫਿਰ ਉਹਨੇ ਅਗਲੇ ਸੰਡੇ ਤਿਆਰ।
ਹੂੰ। ਇੰਨਾ ਸਾਰਾ ਕਿੰਨਾ ਬਾਥਰੂਮ ਹੈ ਨਾ ਕੋਲ, ਹਰੇਕ ਜਗ੍ਹਾ ਬਾਥਰੂਮ ਰੱਖਣ।
ਲੋ ਜੀ ਪਿੱਪਲ ਚੌਂਕ ਪਾਰ ਕਰਕੇ ਅੱਗੇ ਪਹੁੰਚ ਗਏ ਆ। ਬਾਥਰੂਮ ਤਾਂ ਕਰਦੇ ਆ ਜੀ ਇਹ, ਆਉਂਦੇ ਹੋਏ ਫਿਰ ਇਹਨਾਂ ਨੇ ਆਉਂਦੇ ਹੋਏ ਫਿਰ ਇਹਨਾਂ ਨੇ ਵਾਪਸ ਵੀ ਆਉਣਾ ਹੁੰਦਾ ਰਾਹ ਦੇ ਉੱਤੇ।
ਨਿਸ਼ਾਨੀਆਂ ਹੁੰਦੀਆਂ ਨੇ। ਇਹ ਵੀ ਇੰਨਾ ਸਾਰਾ ਬਾਥਰੂਮ ਹੈ ਕਿੰਨਾ ਕੁ।
ਹਾਂ ਹਾਂ
ਬਚਾਅ ਹੋ ਗਿਆ ਪਰ
ਐਕਸੀਡੈਂਟ ਹੋਇਆ। ਮੈਂ ਹਾਂ ਹਾਈ ਵੋਲਟੇਜ ਨੇ ਉੱਤੇ ਮੇਨ।
ਖੰਭਾ ਨਹੀਂ ਗਿਰਿਆ। ਇਹ ਮੋੜ ਕਿੱਦਾਂ ਦਿੱਤੀ ਗੱਡੀ ਇੱਧਰ ਨੂੰ ਹੈ?
ਹਾਂ
ਮੋੜੀ ਕਿੰਨੀ ਸਪੀਡ ਨਾਲ ਹੋਊਗੀ ਯਾਰ।
ਪਤਾ ਨਹੀਂ ਕਿੱਧਰੋਂ ਮੁੜੀ ਹੋਣੀ ਹੈ। PB 8। Time ਹੋ ਗਿਆ 6:15, 6:15 ਹੋ ਗਏ। ਹੁਣ ਜਾ ਕੇ ਨਹਿਰ ਤੇ 10 ਮਿੰਟ ਰੁਕਾਂਗੇ। ਸੰਗੋਵਾਲ ਉਹ ਜਾ ਰਹੇ ਅੱਗੇ। ਫਿਰ 6 ਜਣੇ 7 ਜਣੇ ਆ ਨਾ।
ਦੋ ਜਣੇ ਆਏ ਨਹੀਂ ਅੱਜ।
ਹਾਂ 7 ਤੋਂ 9 ਜਣੇ ਅੱਗੇ। ਵੱਜ ਗਏ 18 ਮਿੰਟ। ਆ ਜਾਂਦਾ ਨਹਿਰ ਨੂੰ ਰਾਹ ਇੱਧਰ ਵਾਲਾ। ਇੱਥੇ ਪਹੁੰਚਾਂਗੇ ਹੁਣ 5 ਮਿੰਟ ਤੱਕ ਨਹਿਰ ਤੇ। ਸੰਗੋਵਾਲਾ ਨਹਿਰ ਆ। ਸੰਗੋਵਾਲ ਨੂੰ ਜਾ ਰਹੇ ਆ ਅਜੇ।
ਪ੍ਰਭਾਤ ਫੇਰੀ ਨਿਕਲ ਰਹੀਆਂ ਨੇ,
ਹਾਂ ਪ੍ਰਭਾਤ ਫੇਰੀਆਂ ਸ਼ੁਰੂ ਹੋ ਗਈਆਂ ਆਪਣੇ ਪਿੰਡ ਵੀ।
ਹੋ ਗਈਆਂ।
ਹਾਂ ਅੱਜ ਪਹਿਲੀ ਪ੍ਰਭਾਤ ਫੇਰੀ ਸੀਗੀ,
ਕਦੋਂ ਗੁਰਪੁਰਬ?
ਉਹੀ 11 ਦਾ ਹੀ ਹੈ ਪੱਕਾ।
ਤੇ ਨਗਰ ਕੀਰਤਨ ਕੱਢਦੇ ਨਹੀਂ ਹੈ ਹੁਣ।
ਸੰਗੋਵਾਲ ਨਹਿਰ ਤੇ ਨੂੰ ਜਾ ਰਹੇ ਆ ਜੀ, ਨੇੜੇ ਹੀ ਆ, ਹੋਰ ਅੱਧਾ ਕਿਲੋਮੀਟਰ 1 ਕਿਲੋਮੀਟਰ ਹੈਗੀ ਆ। ਲਓ ਜੀ ਜਿੱਥੇ ਕਿ ਲਾਈਟ ਆਉਂਦੀ ਆ ਉੱਥੇ ਵੀਡੀਓ ਬਣਾਈ ਦੀ ਆ ਅਸੀਂ। ਉਹ ਅੱਗੇ ਜਾ ਰਹੇ ਬਾਕੀ, ਮੈਂ ਤੇ ਵੀਰ ਦੋ ਜਣੇ ਸੀ ਪਿੱਛੇ ਆ। ਲਓ ਜੀ ਪਹੁੰਚ ਗਏ ਨਹਿਰ ਤੇ।
ਰਿੰਕੂ ਵੀ ਲੱਗਿਆ।
ਰਿੰਕੂ ਵੀ ਆ।
ਉਹ
ਹਾਂ ਲਓ ਜੀ ਇੱਥੇ ਰੁਕਾਂਗੇ ਹੁਣ 10 ਮਿੰਟ। 10 ਮਿੰਟ ਰੁਕ ਕੇ ਫਿਰ ਚੱਲਾਂਗੇ ਅੱਗੇ।
ਨਹਿਰ ਦੇ ਪੈਲਸ ਦੇ ਸਾਹਮਣੇ ਕੁਰਸੀਆਂ ਲੱਗੀਆਂ ਹੋਈਆਂ। ਲਓ ਜੀ, ਆ ਜਾਓ ਜਥੇਦਾਰ ਸਾਹਿਬ।
ਵਿਆਹ ਵੂ ਲੱਗਦਾ ਇੱਥੇ।
ਲਓ ਜੀ, ਧੁੰਦ ਬਹੁਤ ਪਈ ਆ।
ਪਿੰਡਾਂ ਜੀ ਇਹ ਫਿਰ ਵਾਪਸੀ। ਉਹ ਤਾਂ ਫਿਰ ਸਿੰਗਲ ਲਾਈਨਾਂ।
ਕਿਤੇ ਘੱਟ ਆ ਧੁੰਦ, ਕਿਤੇ ਵੱਧ ਬਹੁਤ ਆ।
ਆਹ ਬਣੇ ਤਾਂ ਵਧੀਆ ਨੇ।
ਦੀਂਹਦਾ ਕੁਛ ਨਹੀਂ ਹੈਗਾ।
ਸਾਫ਼ ਬਣੇ ਹੋਏ ਨੇ, ਪਰ ਤੰਗ ਨੇ। ਚੜੀ ਬੜੀ ਦੂਰ ਹੈ।
ਲਓ ਜੀ, ਸੰਗੋਵਾਲ ਪਿੰਡ ਚੋਂ ਨਿਕਲਣ ਲੱਗੇ ਆ ਬਾਹਰ ਹੁਣ। ਪਹੁੰਚ ਗਏ ਗੇਟ ਤੇ। ਧੁੰਦ ਬਹੁਤ ਪੈ ਗਈ ਐ ਤਾਂ।
ਵਧੀਆ ਅੱਜ। ਤਾਂ ਹੀ ਕੱਢ ਲਈ ਆਪਾਂ।
ਹਾਂ, ਧੁੰਦ ਤਾਂ ਬਹੁਤ, ਦੀਂਹਦਾ ਨਹੀਂ ਐ ਤਾਂ ਕੋਲ। ਲਓ ਜੀ। ਚਾਹ ਪੀਓ, ਚਲੋ। ਚਲੋ, ਚਲੋ, ਚਲੋ। ਚਾਹ ਛਕ ਕੇ ਕਿੱਧਰ ਗਏ?
ਉਹ ਸਾਲੇ ਅੱਗੇ ਨਿਕਲ ਗਏ, ਉਹਨੂੰ ਪਤਾ ਨਹੀਂ ਮੇਨ ਟੀਚਰ ਤੇ ਹੀ।
ਪਤਾ ਨਹੀਂ ਲੱਗਿਆ, ਅੱਖਾਂ ਬੰਦ ਨਹੀਂ।
ਲਓ ਜੀ, ਬੁਲਾਰਿਆਂ ਨੇ ਲਾਈ ਆ, ਅਰੇ ਲੰਗਰ ਲਾਇਆ ਚਾਹ ਦਾ।
ਹੱਥ ਨਾਲ ਟਿਕ ਜਾ ਕੁੱਤਾ।
ਇਹ ਐਤਕੀਂ ਛੋਟਾ ਹੈ, ਇਹ ਛੋਟਾ ਹੋ ਗਿਆ ਇਹ।
ਇਹ ਛੋਟਾ ਹੈ।
ਮਨਾ ਕੀਤਾ ਸੀਗਾ। ਜਾਣਾ ਸੀ ਉਹਨੇ ਮੁੰਡਿਆਂ ਨਾਲ।
ਤੇ ਚਾਹ ਪੀ ਕੇ ਹੁਣ ਚੱਲਾਂਗੇ ਅੱਗੇ ਐਤਕੀਂ।
ਅਗਲੀ ਵਾਰ ਇਹ ਤਾਂ ਰਹਿਣ ਆਇਆ ਸੀਗਾ, ਐਵੇਂ ਹੀ ਆ ਗਿਆ।
ਲਓ ਜੀ, ਪਹੁੰਚੇ ਗਿੱਲਾ ਰੋਡ ਤੇ। ਚਾਹ ਦੇ ਲੰਗਰ ਅੱਜ ਕਾਫੀ ਲੱਗੇ ਹੋਏ ਨੇ, ਦੋ ਤਿੰਨ ਲੰਗਰ ਮਿਲ ਗਏ ਚਾਹ ਦੇ। ਲਓ, ਧੁੰਦ ਬਹੁਤ ਆ, ਧੁੰਦ ਤਾਂ ਜੀ ਬਹੁਤ ਆ। ਇਹਨਾਂ ਨੇ ਪੰਪ ਵੀ ਨਹੀਂ ਦਿੰਦਾ ਹੈਗਾ ਕੋਲੇ ਪੰਪ। ਤਿੰਨ ਜਣੇ ਅੱਗੇ ਆ, ਤਿੰਨ ਤਿੰਨ ਹੀ ਟੋਲੀਆਂ ਨੇ ਨਾ, ਤਿੰਨ ਤਿੰਨ, ਛੇ, ਤਿੰਨ, ਨੌ ਜਣੇ। ਧੁੰਦ ਬਹੁਤ ਆ, ਗੱਲ ਨਹੀਂ ਮੁੱਕਣ ਦਿੰਦੇ ਮੁੰਡੇ ਯੂਟਿਊਬ ਵਾਲੇ, ਹੈਨਾ, ਉਹ ਗੱਲ ਤੋਰੀ ਰੱਖਦੇ ਨੇ।
ਹਾਂ,
ਉਹ ਗੱਲ ਨਹੀਂ ਮੁੱਕਣ ਦਿੰਦੇ ਹੈਗੇ।
ਉਹ ਤਾਂ ਲੱਗੇ ਰਹਿੰਦੇ।
ਹਾਂ। ਲਿਓ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਤਾਂ ਪੱਕਾ ਅੱਡਾ ਇਹ ਤਾਂ ਮੈਂ ਕਿਹਾ ਪੱਕਾ ਲੰਗਰ ਅੱਡਾ।
ਹੈ ਜੀ। ਜਨਾਬ, ਇਹ ਤਾਂ ਹੀ ਤਾਂ ਆਹ ਦੇਖੋ, 25 ਸਾਲ ਤੋਂ ਚੱਲਦਾ ਨਾ, ਫਿਰ ਇਸ ਕਰਕੇ ਇਹ ਬਾਕੀ ਤਾਂ ਇਹਨਾਂ ਦਿਨਾਂ 'ਚ ਲੱਗ ਜਾਂਦੇ ਹੋਰ।
ਹਾਂਜੀ, ਹਾਂਜੀ।
ਪਰ ਇਹ ਅਸੀਂ ਤਾਂ ਗੁਰੂ ਨਾਨਕ ਜਯੰਤੀ ਤੋਂ ਵਿਸਾਖੀ ਤੱਕ।
ਮੈਨੂੰ ਪਤਾ, ਹੁਣ ਤਾਂ ਬਾਪੂ ਜੀ ਬੈਠੇ ਹੁੰਦੇ ਸੀ। ਬਾਪੂ ਜੀ, ਹਾਂ।
ਉਹਨਾਂ ਨੇ ਸ਼ੁਰੂ ਕੀਤਾ। ਉਹੀ ਚੀਜ਼ ਨੂੰ ਅੱਗੇ ਲਿਜਾ ਰਹੇ ਨੇ।
ਹਾਂਜੀ, ਹਾਂਜੀ, ਬਹੁਤ ਵਧੀਆ।
ਪਹੁੰਚ ਗਏ ਆ ਪਿੰਡ ਰਣੀਆਂ, ਬੱਸ ਅੱਡਾ ਰਣੀਆਂ ਦਾ। ਇਧਰੋਂ ਪਹਿਲਾਂ ਆਪਾਂ ਸਾਈਕਲਾਂ ਤੇ ਆਉਂਦੇ ਹੁੰਦੇ ਸੀਗੇ, ਹੁਣ ਪੈਦਲ ਸਿੱਧਾ ਆਈਦਾ ਰੋਡ ਦੇ ਉੱਤੋਂ। ਇਹ ਰਣੀਆਂ ਸਾਹਮਣੇ ਜੀਕੇ ਰੈਸਟੋਰਟ ਆ। ਲੰਗਰ ਇੱਥੇ ਵੀ ਲੱਗਣ ਨੂੰ ਤਿਆਰ ਆ। ਲੰਗਰ ਬਹੁਤ ਲੱਗੇ ਹੋਏ ਨੇ ਇਸ ਵਾਰ ਚਾਹ ਦੇ। ਚਾਹ ਦੇ ਲੰਗਰ ਬਹੁਤ ਨੇ। ਇੱਧਰ ਵੀ ਤਿਆਰ, ਚੈੱਕ ਕਰਨੀ ਆ। ਬਹੁਤ ਚਾਹ ਪੀ ਲਈ ਤਾਂ ਬਸ ਹੀ ਬਸ।
ਉਦੋਂ ਤੇ ਇੱਕ ਰੰਗਾ ਸੀ, ਹੁਣ ਚੱਪੇ ਚੱਪੇ ਤੇ ਰੰਗੇ ਜਿਹੜੇ ਸਿੱਖੀ ਨੂੰ ਮੁਕਾਉਣ ਦੀਆਂ।
ਲੋ ਜੀ, 7:45 ਹੋ ਗਏ ਨੇ। ਆਲਮਗੀਰ ਪਹੁੰਚਣ ਵਾਲੇ ਆ, 3 ਕਿਲੋਮੀਟਰ ਰਹਿ ਗਿਆ, 2 ਜਾਂ 3 ਕਿਲੋਮੀਟਰ ਰਹਿ ਗਿਆ ਆਲਮਗੀਰ। ਧੁੰਦ ਬਹੁਤ ਆ, ਦੀਂਹਦਾ ਕੱਖ ਨਹੀਂ ਹੈਗਾ ਅੱਜ, ਬਹੁਤ ਧੁੰਦ ਆ, ਦੀਂਹਦਾ ਕੋਈ ਨਹੀਂ ਪਿਆ ਹੈਗਾ। ਨਿਆਣੇ ਅੱਗੇ ਨੇ, ਸਿਆਣੇ ਵੀ ਅੱਗੇ ਨੇ, ਤਿੰਨ ਛੇ ਜਣੇ ਅੱਗੇ ਨੇ। ਚਾਹ ਦੇ ਲੰਗਰ ਚਾਰ ਮਿਲ ਗਏ ਵੈਸੇ, ਪੰਜ। ਧੁੰਦ ਪੂਰੀ ਆ, ਦੀਂਹਦਾ ਕੱਖ ਨਹੀਂ ਹੈਗਾ ਇੱਥੋਂ। ਪਿੰਡ ਆਪਣਾ ਇੱਥੋਂ ਜੇ ਮੇਨ ਰੋਡ ਤੇ ਜਾਈਏ ਤਾਂ 18-20 ਕਿਲੋਮੀਟਰ ਪੈ ਜਾਂਦਾ। ਜੇ ਪਿੰਡਾਂ ਵਿੱਚ ਹੀ ਜਾਓ ਤਾਂ ਕਹਿੰਦੇ 15-16 ਕਹਿੰਦੇ ਪੈਂਦਾ, ਜਿੱਧਰੋਂ ਦੀ ਆਏ ਆ। ਯਾਰ ਰਿਲਾਇੰਸ ਦਾ ਆ ਗਿਆ ਪੈਟਰੋਲ ਪੰਪ। ਲੰਗਰ ਚਾਹ ਦੇ ਅੱਗੇ ਇੱਕ ਹੋਰ ਚੱਲਦਾ ਪਿਆ। ਇਹ ਗੁਰਦੁਆਰਾ ਸਾਹਿਬ ਇੱਥੋਂ ਪਿਆ 2 ਕਿਲੋਮੀਟਰ। ਚਾਹ ਦੇ ਲੰਗਰ ਬਹੁਤ ਲੱਗੇ ਇਸ ਵਾਰ। ਪਤਾ ਨਹੀਂ ਅਸੀਂ ਪਹਿਲਾਂ ਆਏ ਹਾਂ ਕਿਉਂਕਿ ਅਸੀਂ ਅੱਗੇ ਮਾਘ ਦੇ ਮਹੀਨੇ ਆਉਂਦੇ ਆ। ਅੱਗੇ ਆਪਾਂ ਮਾਘ ਦੇ ਮਹੀਨੇ ਆਉਂਦੇ ਆ ਨਾ, ਤਾਂ ਕਰਕੇ ਆਪਾਂ ਦੇਖੇ ਨਹੀਂ ਲੰਗਰ।
ਹਾਂ, ਚੀਜ਼ਾਂ ਨਹੀਂ।
ਹਾਂ, ਇਸ ਵਾਰ ਆਪਾਂ ਮਾਘ ਤੋਂ, ਹਾਂ, ਸਵਾ ਤੇ ਹਾਂ, ਇਸ ਵਾਰ ਆਪਾਂ ਸਵਾ ਕਰ ਪਹਿਲਾਂ ਤੁਰੇ ਹੋਏ ਆ।
ਆ ਦੇ ਸਵਾ ਤੇ ਇੱਕ ਨਹੀਂ ਇਕੱਠ ਹੋਇਆ। ਉਹ ਵੀ ਨਗਰ ਕੀਰਤਨ ਜਾ ਰਿਹਾ ਅੱਜ।
ਨਗਰ ਕੀਰਤਨ।
ਇਹ ਜਥਾ ਆ ਰਿਹਾ।
ਨਗਰ ਕੀਰਤਨ ਜਾ ਰਿਹਾ, ਆਲਮਗੀਰ ਸਾਹਿਬ ਜਾਊਗਾ। ਪ੍ਰਭਾਤ ਫੇਰੀ ਹੋਣੀ ਆ ਅੱਜ, ਗੁਰੂ ਗੋਬਿੰਦ ਸਿੰਘ ਜੀ ਪ੍ਰਭਾਤ ਫੇਰੀ ਸ਼ੁਰੂ ਹੋ ਗਈ ਨਾ ਬਾਡੇ ਦੀਆਂ। ਹਾਂ, ਪ੍ਰਭਾਤ ਫੇਰੀ ਹੈ।
ਇਹ ਸਭ ਤਾਂ ਨਹੀਂ
ਹੋ ਗਏ ਨਹੀਂ।
ਆਲਮਗੀਰ ਸਾਹਿਬ ਚਲੇ ਹੋਣਗੇ ਨਾ?
ਹਾਂ, ਆਲਮਗੀਰ ਸਾਹਿਬ ਚਲੇ ਗਏ।
ਆਲਮਗੀਰ ਸਾਹਿਬ ਦੀ ਹੋਣੀ।
ਇਹ ਤਾਂ ਦੀਂਹਦੀ ਨਹੀਂ ਕਲੋਨੀ।
ਇਹ ਪ੍ਰਭਾਤ ਫੇਰੀ ਨਹੀਂ, ਇਹ ਕੁਛ
ਪ੍ਰਭਾਤ ਫੇਰੀ ਆ, ਹੈਨਾ? ਹਾਂ।
ਧੁੰਦ ਬਹੁਤ ਹੈ, ਦੀਂਹਦਾ ਨਹੀਂਗਾ। ਲਓ ਜੀ, ਪਹੁੰਚ ਗਏ ਆਲਮਗੀਰ ਨੇੜੇ। ਮੇਨ ਰੋਡ ਤੋਂ ਆਲਮਗੀਰ ਨੂੰ ਰੋਡ ਮੁੜਦਾ ਇੱਥੋਂ। ਲੈ, ਧੁੰਦ ਪੂਰੀ ਆ। ਗੁਰਦੁਆਰਾ ਸਾਹਿਬ ਦਾ ਬੋਰਡ ਬਣੀ ਜਾਂਦਾ ਹੈਗਾ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਆਲਮਗੀਰ।
ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ।
ਲਓ ਜੀ, ਪਹੁੰਚ ਗਏ ਆਲਮਗੀਰ ਸਾਹਿਬ। ਹਾਂ, ਅੱਛਾ, ਸਭਾ ਹੋਣੀ ਹੈ ਨਾ। ਹਾਂ, ਫਿਰ ਨਗਰ ਕੀਰਤਨ ਨਿਕਲਣਾ ਇੱਥੇ ਤਾਂ ਹੀ।
2 ਦਿਨ 28, 29 ਇੱਥੇ ਸਭਾ ਚੱਲਦੀ ਆ।
ਬੰਦੇ ਤਾਂ ਪਹੁੰਚੇ ਹੋਏ ਨੇ ਆਪਣੇ। ਅਸੀਂ ਉਹ ਲੇਟ ਆ, ਉੱਧਰ ਕਿੱਧਰ ਗਏ? ਅੱਜ ਸਭਾ ਆਲਮਗੀਰ ਸਾਹਿਬ ਦੀ ਆ। ਅਜੇ ਇੱਥੇ ਨਗਰ ਕੀਰਤਨ ਨਿਕਲਣਾ, ਤਿਆਰੀਆਂ ਚੱਲਦੀਆਂ ਪਈਆਂ। ਧੁੰਦ ਪੂਰੀ ਆ। ਚੱਲਦੇ ਆ ਸਰੋਵਰ ਤੇ, ਪੰਜ ਇਸ਼ਨਾਨਾਂ ਕਰਕੇ ਫਿਰ ਮੱਥਾ ਟੇਕਾਂਗੇ।
ਠੀਕ ਆ ਬੰਦਾ, ਸਾਰੇ ਉਹ ਪਤਾ ਲੱਗ ਗਿਆ ਪਿਆ।
ਹਾਂ, ਹੁਣ ਦੇ ਦਿੱਤੀ ਤੈਨੂੰ NOC ਉਹਨਾਂ ਨੇ।
ਹਾਂ, ਹੁਣ ਮਿਲ ਗਿਆ।
ਮੇਰਾ ਖਿਆਲ ਬਣਾਉਣ ਮੈਂ ਵਿੱਚ ਜੰਪ ਮਾਰਾਂ।
ਚੱਲ ਚਲੋ।
ਖੋਲਦੇ ਨਹੀਂ ਹੈਗੇ ਇੱਥੋਂ?
ਖੂਹ ਆ ਥੱਲੇ।
ਹੈਂ?
ਖੂਹ ਆ ਥੱਲੇ। ਹੈਂ? ਧੁੰਦ ਬਹੁਤ ਆ ਅੱਜ ਤਾਂ।
ਮੈਂ
ਸਭਾ ਕਰਕੇ ਬਹੁਤ ਤਿਆਰੀਆਂ ਕੀਤੀਆਂ ਯਾਰ। ਹਾਂ। ਸਾਹਿਬ ਕਮਾਲ। ਉਹ ਜਿਹੜੀ ਸਭਾ ਆਉਣੀ ਹੈ ਨਾ, ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਸਭਾ ਉਰੇ ਆਉਣੀ ਹੁੰਦੀ ਹੈ।
ਬਾਬਾ ਹੁਣੀ ਨਹੀਂ।
ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਉ ਕੁਰਬਾਨ ਜਾਈ ਤੇਰੇ ਨਾਵੇਂ, ਹਉ ਕੁਰਬਾਨ ਜਾਈ ਤੇਰੇ ਨਾਵੇਂ, ਜਿਸਨੂੰ ਬਖਸ਼ ਲਏ ਮੇਰੇ ਪਿਆਰੇ। ਕੀਜੈ ਰਾਮ ਰਾਜੇ, ਨਾ ਅੰਤਰ ਕਪਟ ਵਿਕਾਰ ਹੈ। ਬਿਨਾ ਰੋਏ ਕਿਆ ਕੀਜੈ, ਹਰਿ ਕਰਤਾ ਸਭ ਕਿਛ ਜਾਣਦਾ। ਸਿਰ ਰੋਗ ਹੱਥ ਦੀਜੈ, ਨਾਨਕ।
ਵਾਹਿਗੁਰੂ ਅੱਗੇ ਆ ਜਾਓ ਜੀ।
ਲੰਗਰ ਮਾਫੀਆ।
ਬਾਬਾ ਜੀ। ਮੇਲੇ ਕਰਕੇ ਚੱਲੇ ਆਂ ਵਾਪਸ ਹੁਣ।
ਸਾਹਮਣੇ ਖਾਲੀ ਹੋ ਗਈ ਜਗ੍ਹਾ ਓਏ, ਸਾਹਮਣੇ ਖਾਲੀ।
ਅੱਜ ਨਗਰ ਕੀਰਤਨ ਆ ਇੱਥੇ।
ਆਰਾਮ ਨਾਲ ਥੋੜੀ ਚੱਲਦੀ ਆ।
ਕੁੱਤੇ ਤਾਂ ਉੱਥੇ ਪਿੱਛੇ ਰਹਿ ਗਏ ਸੀ। ਆਏ ਨਹੀਂ ਐਤਕੀ ਨਾਲ।
ਗਿੱਲ ਪਿੰਡ।
ਹਾਂ ਹਾਂ,
ਗਿੱਲ ਪਿੰਡ ਰਹਿ ਗਏ। ਮਤਲਬ ਜਲੇਬੀਆਂ ਨਿਕਲਦੀਆਂ।
ਹਾਂ। ਸਫਰ ਸ਼ਹਾਦਤ।
हम नहीं आता, हम नहीं जाता, हम मच्छी खाता है।
ਲੋ ਜੀ, ਆ ਗਏ ਆ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ। ਇੱਥੋਂ ਹੁਣ ਬੱਸ ਉਡੀਕਾਂਗੇ, ਬੱਸ ਉਡੀਕ ਕੇ ਜਾਵਾਂਗੇ ਬੱਸ ਅੱਡੇ, ਬੱਸ ਅੱਡੇ ਤੋਂ ਫਿਰ ਪਿੰਡ ਨੂੰ, ਦੋ ਬੱਸਾਂ ਬਦਲ ਕੇ। ਲਓ ਜੀ, ਚੱਲਦੇ ਹਾਂ ਹੁਣ ਇੱਥੋਂ ਬੱਸ ਫੜ ਕੇ ਪਿੰਡ ਨੂੰ। ਤੇ
ਉਹ ਨਹੀਂ ਭਰਾਵਾ।
ਬਾਈ, ਹੋਰ ਤਾਂ ਨਹੀਂ ਚੜਿਆ ਨੌ ਤੋਂ ਬਗੈਰ?
ਬਸ ਬਸ, ਨੌ ਜਣੇ।
ਪਰ ਬਣਾਉਣਾ ਬੜਾ ਔਖਾ ਪੈ ਜਾਂਦਾ।
ਉਹ ਕੁਛ ਨਹੀਂ ਹੁੰਦਾ, ਇਹ ਤਾਂ ਕਰਨਾ ਪੈਂਦਾ।
मुझे क्या दिखाया है?
ਉਹ ਥੋੜੀ ਹੈ, ਉਹ ਠੀਕ ਨਾ।
पहले आप देखना था, ये मेरा देखने वाला नहीं है।